ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera, ਮੈਂ ਹਾਂ ਭਾਵਨਾ। ਸੜਕਾਂ 'ਤੇ scooter, ਗੱਡੀਆਂ, ਕਾਰਾਂ ਚਲਾਉਣੀਆਂ ਹੁਣ ਹੋਰ ਮਹਿੰਗੀਆਂ ਹੋ ਗਈਆਂ ਨੇ, ਕਿਉਂਕਿ ਪ੍ਰਦੂਸ਼ਣ ਦੇ rate ਜਿਹੜੇ ਇਹ ਵੱਧ ਚੁੱਕੇ ਨੇ। ਦਿੱਲੀ ਸਰਕਾਰ ਦੇ ਵੱਲੋਂ ਪ੍ਰਦੂਸ਼ਣ ਦੇ rate ਜਿਹੜੇ ਉਹ ਵਧਾ ਦਿੱਤੇ ਗਏ ਨੇ। ਤੁਹਾਨੂੰ ਦੱਸਦੇ ਨੇ ਕਿ 13 ਸਾਲਾਂ ਬਾਅਦ ਪ੍ਰਦੂਸ਼ਣ ਜਾਂਚ ਦਰਾਂ ਦੇ ਵਿੱਚ ਸੋਧ ਕੀਤੀ ਗਈ ਨੇ, ਪ੍ਰਦੂਸ਼ਣ ਦੇ rate ਜਿਹੜੇ ਵਧਾਏ ਗਏ ਨੇ। ਦੱਸਦੇ ਕਿ ਦਿੱਲੀ ਸਰਕਾਰ ਨੇ 13 ਸਾਲਾਂ ਬਾਅਦ ਪ੍ਰਦੂਸ਼ਣ ਜਾਂਚ ਦਰਾਂ ਦੇ ਵਿੱਚ ਸੋਧ ਕੀਤੀ ਹੈ। ਵਾਹਨਾਂ ਲਈ ਜੋ ਨਵੀਂ ਪ੍ਰਦੂਸ਼ਣ ਚੈਕਿੰਗ ਦਰਾਂ ਤੈਅ ਕੀਤੀਆਂ ਗਈਆਂ ਸਨ, ਉਹਨਾਂ ਦੇ ਵਿੱਚ ਪੈਟਰੋਲ, CNG ਜਾਂ LPG, biofuel ਸਮੇਤ ਦੋ ਪਹੀਆਂ ਅਤੇ ਤਿੰਨ ਪਹੀਆ ਵਾਹਨਾਂ ਲਈ 80 ਰੁਪਏ ਦੇਣੇ ਹੋਣਗੇ, ਜਦੋਂ ਕਿ ਪੈਟਰੋਲ, CNG ਜਾਂ LPG biofuel ਸਮੇਤ ਚਾਰ ਪਹੀਆ ਵਾਹਨ ਅਤੇ ਇਸ ਤੋਂ ਉੱਪਰ ਦੀਆਂ ਸ਼੍ਰੇਣੀਆਂ ਦੇ ਵਿੱਚ 110 ਰੁਪਏ ਦਾ ਭੁਗਤਾਨ ਕਰਨਾ ਪਵੇਗਾ। ਇਸ ਤੋਂ ਇਲਾਵਾ ਡੀਜ਼ਲ ਨਾਲ ਚੱਲਣ ਵਾਲੇ ਵਾਹਨਾਂ ਲਈ 140 ਰੁਪਏ ਦਾ rate ਤੈਅ ਕੀਤਾ ਗਿਆ ਹੈ। 2011 ਦੇ ਵਿੱਚ, ਦੱਸ ਦਈਏ ਕਿ 2011 ਦੇ ਵਿੱਚ ਦਰਾਂ ਕ੍ਰਮਵਾਰ 60 ਰੁਪਏ, 80 ਰੁਪਏ ਅਤੇ 100 ਰੁਪਏ ਸਨ ਤੇ ਇਸ ਤੋਂ ਪਹਿਲਾਂ 2005 ਦੇ ਵਿੱਚ ਦਰਾਂ ਨੂੰ ਸੋਧ ਕੇ ਕ੍ਰਮਵਾਰ 35 ਰੁਪਏ, 45 ਰੁਪਏ ਅਤੇ 60 ਰੁਪਏ ਕਰ ਦਿੱਤਾ ਗਿਆ ਸੀ ਤੇ ਹੁਣ ਪ੍ਰਦੂਸ਼ਣ ਦੇ rate ਜਿਹੜੇ ਹੋਰ ਵਧਾ ਦਿੱਤੇ ਗਏ ਨੇ। scooter, ਗੱਡੀਆਂ ਜਿਹੜੀਆਂ ਸੜਕਾਂ ਤੇ ਵਾਹਨ ਜਿਹੜੇ ਚੱਲਦੇ ਨੇ, ਉਹਨਾਂ ਦੇ ਪ੍ਰਦੂਸ਼ਣ ਦਾ rate ਜਿਹੜਾ ਦਿੱਲੀ ਸਰਕਾਰ ਦੇ ਵੱਲੋਂ ਵਧਾ ਦਿੱਤਾ ਗਿਆ। 13 ਸਾਲਾਂ ਬਾਅਦ ਪ੍ਰਦੂਸ਼ਣ ਦੇ ਰੇਟਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ ਤੇ ਹੁਣ 80 ਰੁਪਏ ਦੇਣੇ ਹੋਣਗੇ। ਦੋ ਪਹੀਆਂ ਅਤੇ ਤਿੰਨ ਪਹੀਆ ਵਾਹਨਾਂ ਲਈ 80 ਰੁਪਏ ਜਿਹੜੇ ਆ ਉਹ ਦੇਣੇ ਪੈਣਗੇ ਤੇ ਚਾਰ ਪਹੀਆ ਵਾਹਨਾਂ ਅਤੇ ਇਸ ਤੋਂ ਉੱਪਰ ਦੀਆਂ ਸ਼੍ਰੇਣੀਆਂ ਲਈ 110 ਰੁਪਏ ਦਾ ਭੁਗਤਾਨ ਕਰਨਾ ਹੋਵੇਗਾ। ਇਸ ਤੋਂ ਇਲਾਵਾ ਡੀਜ਼ਲ ਨਾਲ ਚੱਲਣ ਵਾਲੇ ਵਾਹਨਾਂ ਲਈ 140 ਰੁਪਏ ਦਾ rate ਤੈਅ ਕੀਤਾ ਗਿਆ ਹੈ। 2011 ਦੇ ਵਿੱਚ ਇਹ ਦਰਾਂ ਕ੍ਰਮਵਾਰ 60 ਰੁਪਏ ਤੇ 80 ਰੁਪਏ ਤੇ 100 ਰੁਪਏ ਸਨ ਤੇ ਹੁਣ ਇਹਨਾਂ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਦਿੱਲੀ ਸਰਕਾਰ ਦੇ ਵੱਲੋਂ ਪ੍ਰਦੂਸ਼ਣ ਦੇ rate ਜਿਹੜੇ ਆ ਉਹ ਵਧਾ ਦਿੱਤੇ ਗਏ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera, ਮੈਂ ਹਾਂ ਭਾਵਨਾ। ਸੜਕਾਂ 'ਤੇ scooter, ਗੱਡੀਆਂ, ਕਾਰਾਂ ਚਲਾਉਣੀਆਂ ਹੁਣ ਹੋਰ ਮਹਿੰਗੀਆਂ ਹੋ ਗਈਆਂ ਨੇ, ਕਿਉਂਕਿ ਪ੍ਰਦੂਸ਼ਣ ਦੇ rate ਜਿਹੜੇ ਇਹ ਵੱਧ ਚੁੱਕੇ ਨੇ। ਦਿੱਲੀ ਸਰਕਾਰ ਦੇ ਵੱਲੋਂ ਪ੍ਰਦੂਸ਼ਣ ਦੇ rate ਜਿਹੜੇ ਉਹ ਵਧਾ ਦਿੱਤੇ ਗਏ ਨੇ। ਤੁਹਾਨੂੰ ਦੱਸਦੇ ਨੇ ਕਿ 13 ਸਾਲਾਂ ਬਾਅਦ ਪ੍ਰਦੂਸ਼ਣ ਜਾਂਚ ਦਰਾਂ ਦੇ ਵਿੱਚ ਸੋਧ ਕੀਤੀ ਗਈ ਨੇ, ਪ੍ਰਦੂਸ਼ਣ ਦੇ rate ਜਿਹੜੇ ਵਧਾਏ ਗਏ ਨੇ। ਦੱਸਦੇ ਕਿ ਦਿੱਲੀ ਸਰਕਾਰ ਨੇ 13 ਸਾਲਾਂ ਬਾਅਦ ਪ੍ਰਦੂਸ਼ਣ ਜਾਂਚ ਦਰਾਂ ਦੇ ਵਿੱਚ ਸੋਧ ਕੀਤੀ ਹੈ। ਵਾਹਨਾਂ ਲਈ ਜੋ ਨਵੀਂ ਪ੍ਰਦੂਸ਼ਣ ਚੈਕਿੰਗ ਦਰਾਂ ਤੈਅ ਕੀਤੀਆਂ ਗਈਆਂ ਸਨ, ਉਹਨਾਂ ਦੇ ਵਿੱਚ ਪੈਟਰੋਲ, CNG ਜਾਂ LPG, biofuel ਸਮੇਤ ਦੋ ਪਹੀਆਂ ਅਤੇ ਤਿੰਨ ਪਹੀਆ ਵਾਹਨਾਂ ਲਈ 80 ਰੁਪਏ ਦੇਣੇ ਹੋਣਗੇ, ਜਦੋਂ ਕਿ ਪੈਟਰੋਲ, CNG ਜਾਂ LPG biofuel ਸਮੇਤ ਚਾਰ ਪਹੀਆ ਵਾਹਨ ਅਤੇ ਇਸ ਤੋਂ ਉੱਪਰ ਦੀਆਂ ਸ਼੍ਰੇਣੀਆਂ ਦੇ ਵਿੱਚ 110 ਰੁਪਏ ਦਾ ਭੁਗਤਾਨ ਕਰਨਾ ਪਵੇਗਾ। ਇਸ ਤੋਂ ਇਲਾਵਾ ਡੀਜ਼ਲ ਨਾਲ ਚੱਲਣ ਵਾਲੇ ਵਾਹਨਾਂ ਲਈ 140 ਰੁਪਏ ਦਾ rate ਤੈਅ ਕੀਤਾ ਗਿਆ ਹੈ। 2011 ਦੇ ਵਿੱਚ, ਦੱਸ ਦਈਏ ਕਿ 2011 ਦੇ ਵਿੱਚ ਦਰਾਂ ਕ੍ਰਮਵਾਰ 60 ਰੁਪਏ, 80 ਰੁਪਏ ਅਤੇ 100 ਰੁਪਏ ਸਨ ਤੇ ਇਸ ਤੋਂ ਪਹਿਲਾਂ 2005 ਦੇ ਵਿੱਚ ਦਰਾਂ ਨੂੰ ਸੋਧ ਕੇ ਕ੍ਰਮਵਾਰ 35 ਰੁਪਏ, 45 ਰੁਪਏ ਅਤੇ 60 ਰੁਪਏ ਕਰ ਦਿੱਤਾ ਗਿਆ ਸੀ ਤੇ ਹੁਣ ਪ੍ਰਦੂਸ਼ਣ ਦੇ rate ਜਿਹੜੇ ਹੋਰ ਵਧਾ ਦਿੱਤੇ ਗਏ ਨੇ। scooter, ਗੱਡੀਆਂ ਜਿਹੜੀਆਂ ਸੜਕਾਂ ਤੇ ਵਾਹਨ ਜਿਹੜੇ ਚੱਲਦੇ ਨੇ, ਉਹਨਾਂ ਦੇ ਪ੍ਰਦੂਸ਼ਣ ਦਾ rate ਜਿਹੜਾ ਦਿੱਲੀ ਸਰਕਾਰ ਦੇ ਵੱਲੋਂ ਵਧਾ ਦਿੱਤਾ ਗਿਆ। 13 ਸਾਲਾਂ ਬਾਅਦ ਪ੍ਰਦੂਸ਼ਣ ਦੇ ਰੇਟਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ ਤੇ ਹੁਣ 80 ਰੁਪਏ ਦੇਣੇ ਹੋਣਗੇ। ਦੋ ਪਹੀਆਂ ਅਤੇ ਤਿੰਨ ਪਹੀਆਂ ਵਾਹਨਾਂ ਲਈ 80 ਰੁਪਏ ਜਿਹੜੇ ਆ ਉਹ ਦੇਣੇ ਪੈਣਗੇ ਤੇ ਚਾਰ ਪਹੀਆ ਵਾਹਨਾਂ ਤੇ ਇਸ ਤੋਂ ਉੱਪਰ ਦੀਆਂ ਸ਼੍ਰੇਣੀਆਂ ਲਈ 110 ਰੁਪਏ ਦਾ ਭੁਗਤਾਨ ਕਰਨਾ ਹੋਵੇਗਾ। ਇਸ ਤੋਂ ਇਲਾਵਾ ਡੀਜ਼ਲ ਨਾਲ ਚੱਲਣ ਵਾਲੇ ਵਾਹਨਾਂ ਲਈ 140 ਰੁਪਏ ਦਾ rate ਤੈਅ ਕੀਤਾ ਗਿਆ ਹੈ। 2011 ਦੇ ਵਿੱਚ ਇਹ ਦਰਾਂ ਕ੍ਰਮਵਾਰ 60 ਰੁਪਏ ਤੇ 80 ਰੁਪਏ ਤੇ 100 ਰੁਪਏ ਸਨ ਤੇ ਹੁਣ ਇਹਨਾਂ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਦਿੱਲੀ ਸਰਕਾਰ ਦੇ ਵੱਲੋਂ ਪ੍ਰਦੂਸ਼ਣ ਦੇ rate ਜਿਹੜੇ ਆ ਉਹ ਵਧਾ ਦਿੱਤੇ ਗਏ ਨੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।